BJP SC Morcha ਵੱਲੋਂ ਅੱਜ ਸੰਜੇ ਨਿਰਮਲ ਦੀ ਅਗਵਾਈ ਵਿੱਚ ਲੁਧਿਆਣਾ ਦੇ ਡੀਸੀ ਦਫ਼ਤਰ ਵਿਖੇ ਸਥਿਤ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਦੇ ਸਾਹਮਣੇ ਪੰਜਾਬ ਸਰਕਾਰ ਖਿਲਾਫ ਮੌਨ ਧਰਨਾ ਦਿੱਤਾ ਗਿਆ। ਇਸੇ ਦੌਰਾਨ ਇਹਨਾਂ ਨੇ ਪੰਜਾਬ ਸਰਕਾਰ ਤੇ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤਾਂ ਦੀ ਰਾਖੀ ਵਿੱਚ ਅਸਫਲ ਰਹਿਣ ਦੇ ਦੋਸ਼ ਲਗਾਏ ਹਨ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web ਟੀਵੀ ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ ਕਰੋ।
मैं संजय निर्मल हूँ, राष्ट्रीय महामंत्री एससी मोर्चा, भारतीय जनता पार्टी। प्रदर्शन इसका है इसलिए है कि राज्य के अंदर बाबा साहब की प्रतिमाएं सुरक्षित नहीं, असामाजिक तत्वों का बोलबाला है, राज्य सरकार फेल हो चुकी है, लॉ एंड ऑर्डर फेल हो चुका है, दलितों के हितों की रक्षा नहीं हो पा रही, दलितों के लिए कोई कल्याणकारी योजनाएं नहीं है। योजनाएं तो छोड़ दीजिए, यहाँ तो उनकी रक्षा के लिए बड़े लाले पड़ रहे हैं। इस समय गरीब और दलित हताश होकर भारतीय जनता पार्टी की तरफ देख रहा है, क्योंकि राज्य सरकार पूरी तरह से फेल हो चुकी है। राज्य सरकार, आप सरकार सिर्फ फोटो लगाने में व्यस्त है, काम करने में व्यस्त नहीं है। ऐसा कैसे हो सकता है कि कोई असामाजिक तत्व बार बार राज्य के अंदर बाबा साहब डॉक्टर भीमराव अंबेडकर, जो भारत रत्न है, जिन्होंने संविधान दिया है, उनकी प्रतिमाओं को खंडित कर रहा है और उनके ऊपर स्प्रे छोड़ देता है। ऐसा नहीं होना चाहिए। राज्य सरकार को इसका जवाब देना चाहिए, अपराधियों को पकड़ना चाहिए। मेरा मानना है कि जब भारतीय जनता पार्टी की जब सरकार यहां पर आएगी राज्य के अंदर, तो दलितों के हितों की कार- की रक्षा होगी, उनका सम्मान बढ़ेगा। जो योजनाएं केंद्र सरकार भेज रही है, उन योजनाओं को राज्य सरकार लागू करने में विफल है, जिससे कि गरीब और दलित हताश होकर देख रहे हैं। हम सब अनुसूचित जाति वर्ग के लोग, अनुसूचित जाति मोर्चा जन जागरण करेगा, दिन रात मेहनत करके राज्य सरकार के खिलाफ जनमत तैयार करेगा। शांतिपूर्ण तरीके से हम लोग इस सारे कार्यक्रम को देखेंगे।
ਐਸ ਆਰ ਲੱਦੜ ਹੈ।
ਸਰ, ਅੱਜ ਕਿੱਥੇ ਧਰਨੇ ਤੇ ਬੈਠੇ ਹੋ, ਕਿਉਂ ਬੈਠੇ?
ਅੱਜ ਅਸੀਂ ਆਪਣਾ ਡੀਸੀ ਦਫ਼ਤਰ ਲੁਧਿਆਣਾ, ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੀ ਆਪਣਾ ਮੂਰਤੀ ਦੇ ਸਾਹਮਣੇ ਅੱਜ ਅਸੀਂ ਮੌਨ ਪ੍ਰਦਰਸ਼ਨ ਕਰ ਰਹੇ ਹਾਂ। ਉਹਦਾ ਕਾਰਨ ਹੈਗਾ ਕਿ ਵੀ ਆਪਣਾ ਪਹਿਲਾਂ ਅੰਮ੍ਰਿਤਸਰ, ਫਿਰ ਨੰਗਲ, ਫਿਰ ਬਟਾਲਾ, ਫਿਰ ਨੰਗਲ, ਚਾਰ ਵਾਰ ਇਹਨਾਂ ਪਿਛਲੇ ਚਾਰ ਪੰਜ ਮਹੀਨਿਆਂ ਦੇ ਵਿੱਚ ਬਾਬਾ ਸਾਹਿਬ ਅੰਬੇਡਕਰ ਦੀ ਜਿਹੜੀ ਮੂਰਤੀ ਹੈ, ਉਹਦਾ ਅਪਮਾਨ ਕੀਤਾ ਗਿਆ ਹੈਗਾ। ਪੰਜਾਬ ਦੀ ਹਾਈਐਸਟ ਪਾਪੂਲੇਸ਼ਨ ਜਿਹੜੀ ਸ਼ਡਿਊਲਡ ਕਾਸਟ ਹੈ, ਉਹ ਇਸ ਗੱਲ ਨੂੰ ਬਹੁਤ ਬੁਰਾ ਮਨਾ ਰਹੀ ਹੈ ਔਰ ਪੰਜਾਬ ਸਰਕਾਰ ਦੇ ਉੱਤੇ ਆਪਣਾ ਜਿਹੜਾ ਰੋਸ ਹੈ ਇਹ ਵਿਅਕਤ ਕਰ ਰਹੀ ਹੈ ਕਿ ਪੰਜਾਬ ਸਰਕਾਰ ਜਿੱਥੇ ਬਾਕੀ ਹਰ ਫਰੰਟ ਤੇ ਫੇਲ ਹੋ ਰਹੀ ਹੈ, ਉੱਥੇ ਆਪਣਾ ਦਲਿਤਾਂ ਨੇ, ਜਿਨ੍ਹਾਂ ਨੇ ਵੋਟ ਪਾ ਕੇ ਇਹਨਾਂ ਨੂੰ ਪਾਵਰ 'ਚ ਲਿਆਂਦਾ ਸੀਗਾ, ਇਹ ਉਹਨਾਂ ਦੇ ਜਿਹੜਾ ਹੀਰੋ ਹੈ, ਉਹਨਾਂ ਦੇ ਆਈਕੋਨ ਹੈ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ। ਸਾਡੇ ਇਕੱਲੇ ਦਲਿਤਾਂ ਦੇ ਨਹੀਂ ਹੈ, ਉਹ ਹਰ ਜਾਤੀ ਹਰ ਵਰਗ ਦੇ ਹੀਰੋ ਹੈ ਔਰ ਦੇਸ਼ ਦੇ ਸੰਵਿਧਾਨ ਦੇ ਜਿਹੜੇ ਨਿਰਮਾਤਾ ਹੈਗੇ ਆ। ਔਰ ਸਾਡਾ ਪਿਛਲੇ ਸਤੱਤਰ ਸਾਲ ਤੋਂ, ਸਾਢੇ ਸਤੱਤਰ ਸਾਲ ਤੋਂ ਦੇਸ਼ ਉਹਨਾਂ ਦੇ ਸੰਵਿਧਾਨ ਕਰਕੇ ਚੱਲ ਰਿਹਾ, ਠੀਕ ਠਾਕ ਪ੍ਰੋਗਰੈਸ ਕਰ ਰਿਹਾ, ਚੌਥੀ ਅਰਥ ਵਿਵਸਥਾ ਬਣ ਗਈ ਹੈਗੀ ਆ। ਤੇ ਅਸੀਂ ਆਪਣਾ ਕਿੱਧਰ ਨੂੰ ਚੱਲ ਰਹੇ ਹਾਂ? ਜਿਹੜਾ ਪੰਜਾਬ ਹੈ, ਗੁਰੂਆਂ ਪੀਰਾਂ ਦੀ ਧਰਤੀ ਹੈ, ਜਿਹਦੇ ਵਿੱਚ ਬਾਬਾ ਰਵਿਦਾਸ ਮਹਾਰਾਜ ਦੀ ਵੀ ਬਾਣੀ ਹੈ, ਜਿੱਥੇ ਬਾਬਾ ਫਰੀਦ ਦੀ ਵੀ ਬਾਣੀ ਹੈ, ਕਬੀਰ ਜੀ ਦੀ ਵੀ ਬਾਣੀ ਹੈ, ਉਸ ਧਰਤੀ ਦੇ ਉੱਤੇ ਇੱਕ ਇਹੋ ਜਿਹੇ ਵੱਡੇ ਮਹਾਂਪੁਰਸ਼ ਦੇ ਨਾਲ ਇਹੋ ਜਿਹਾ ਵਿਤਕਰਾ ਹੋ ਰਿਹਾ ਹੈਗਾ, ਇਹ ਬਹੁਤ ਮੰਦਭਾਗੀ ਗੱਲ ਹੈ। ਸੋ ਅਸੀਂ ਇਸ ਪੂਰੇ ਪੰਜਾਬ ਦੇ ਜਿਹੜੇ ਐਸਸੀ ਮੋਰਚਾ ਭਾਜਪਾ ਦੇ ਸਾਡੇ ਕਾ ਵਰਕਰ ਹੈ, ਉਹ ਇੱਥੇ ਅੱਜ ਆਏ ਹੈ ਔਰ ਸਾਨੂੰ ਰਹਿਨੁਮਾਈ ਕਰਨ ਦੇ ਵਾਸਤੇ ਦਿੱਲੀ ਤੋਂ ਮਹਾਮੰਤਰੀ ਭਾਜਪਾ ਐਸਸੀ ਮੋਰਚਾ, ਕੌਮੀ ਐਸਸੀ ਮੋਰਚਾ ਸ਼੍ਰੀ ਸੰਜੇ ਨਿਰਮਲ ਜੀ ਆਏ ਹੈਗੇ ਆ। ਉਹ ਅੱਜ ਆਪਣਾ ਸਾਨੂੰ ਇਹ ਸਾਰੀ ਗਾਈਡਲਾਈਨ ਦੇ ਰਹੇ ਆ। ਅਸੀਂ ਉਹਨਾਂ ਦੀ ਰਹਿਨੁਮਾਈ ਦੇ ਵਿੱਚ, ਉਹਨਾਂ ਦੀ ਗਾਈਡੈਂਸ ਦੇ ਵਿੱਚ ਇਹ ਮੌਨ ਪ੍ਰਦਰਸ਼ਨ ਕਰ ਰਹੇ ਹੈਗੇ ਆ ਔਰ ਅਸੀਂ ਆਪਣਾ ਸਰਕਾਰ ਤੋਂ ਮੰਗ ਕਰਦੇ ਆ ਕਿ ਇਸ ਤਰ੍ਹਾਂ ਦੇ ਜਿਹੜੇ ਵਾਕਿਆ ਹੈਗੇ ਆ ਉਹ ਰਿਪੀਟ ਨਾ ਹੋਣ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਭਾਜਪਾ ਸਰਕਾਰ ਆਏਗੀ, ਨਾ ਸਿਰਫ ਅਸੀਂ ਬੁੱਤਾਂ ਦੀ ਰਾਖੀ ਕਰਾਂਗੇ, ਪ੍ਰਬੰਧ ਕਰਾਂਗੇ, ਸੀਸੀਟੀਵੀ ਕੈਮਰੇ ਲਾਵਾਂਗੇ, ਸਿਕਿਉਰਿਟੀ ਲਾਵਾਂਗੇ, ਬਲਕਿ ਜਿਹੜੇ ਕੰਮ ਇਹਨਾਂ ਨੇ ਨਹੀਂ ਕੀਤੇ, ਸਿਰਫ ਲਿਪ ਸਰਵਿਸ ਕਰਦੀ ਹੈ ਆਮ ਆਦਮੀ ਪਾਰਟੀ, ਜਿਹੜੇ ਸੱਤ ਰਾਜ ਸਭਾ ਮੈਂਬਰ ਭੇਜੇ, ਇੱਕ ਵੀ ਸ਼ਡਿਊਲਡ ਕਾਸਟ ਨਹੀਂ ਭੇਜਿਆ। ਜਿਹੜੇ ਪੀਏਯੂ ਹੈ, ਗੜਵਾਸੂ ਹੈ, ਲੁਧਿਆਣੇ 'ਚ ਆਪਾਂ ਖੜੇ ਆ, ਜ਼ੀਰੋ ਰਿਜ਼ਰਵੇਸ਼ਨ ਹੈ, ਰਿਜ਼ਰਵੇਸ਼ਨ ਇੰਟਰੋਡਿਊਸ ਕਰਾਂਗੇ। ਜਿਹੜੇ ਆਪਣਾ ਆਬਾਦੀ ਹੈ ਉਹ ਪੈਂਤੀ ਪਰਸੈਂਟ ਹੈ, ਲੇਕਿਨ ਜਿਹੜੀ ਰਿਜ਼ਰਵੇਸ਼ਨ ਹੈ ਉਹ ਪੱਚੀ ਪਰਸੈਂਟ ਹੈ, ਉਹਨੂੰ ਪੂਰੀ ਕਰਾਂਗੇ। ਬਾਬਾ ਸਾਹਿਬ ਅੰਬੇਡਕਰ ਨੇ ਦੇਸ਼ ਦੇ ਸੰਵਿਧਾਨ 'ਚ ਲਿਖਿਆ ਸੀਗਾ, due representation to backward classes including scheduled caste and scheduled tribe। ਲੇਕਿਨ ਪੰਜਾਬ ਸਰਕਾਰ ਭਾਵੇਂ ਕਾਂਗਰਸ ਦੀ ਹੋਵੇ, ਭਾਵੇਂ ਆਮ ਆਦਮੀ ਪਾਰਟੀ ਦੀ ਹੋਵੇ, ਦਲਿਤਾਂ ਦੇ ਨਾਲ ਵਿਤਕਰਾ ਕਰਦੀ ਆ, ਵਾਰ-ਵਾਰ ਵਿਤਕਰਾ ਕਰਦੀ ਆ। ਸੋ ਇਸ ਕਰਕੇ ਇਹ ਵਿਤਕਰੇ ਜਿਹੜੇ ਹੈਗੇ ਆ, ਅਸੀਂ ਪੰਜਾਬ ਦੇ ਜਿਹੜੇ ਲੋਕ ਹੈ, ਦਲਿਤ ਲੋਕ ਹੈ, ਪੜ੍ਹੇ ਲਿਖੇ ਲੋਕ ਹੈ, ਜਾਗ ਗਏ ਆ। ਅਸੀਂ ਇਹ ਸਹਿਨ ਨਹੀਂ ਕਰਾਂਗੇ ਤੇ ਨਹੀਂ ਹੋਣ ਦਿਆਂਗੇ।